ਮੈਂ ਸਮਝਦਾ ਵਾਂ ਕਿ ਜਿਹੜਾ ਇੱਕ ਪਰਿਵਾਰਕ ਸਾਂਝ, ਪਰਿਵਾਰਕ ਪਿਆਰ ਹੈ ਜੀ, ਜਿਹੜੇ ਰਿਸ਼ਤਿਆਂ ਦੀ ਸਾਂਝ ਵਾ, ਜਿਹੜੀ ਅਪਣੱਤ ਆ, ਉਸ ਦਾ ਕੋਈ ਵੀ ਚੀਜ਼ ਮੁਕਾਬਲਾ ਨਹੀਂ ਕਰ ਸਕਦੀ। ਦਿਲ ਦੀਆਂ ਗਹਿਰਾਈਆਂ 'ਚ ਸ਼ੁਕਰੀਆ ਅਦਾ ਕਰਦਾ ਵਾਂ ਜੀ ਵੱਡੇ ਭਾਜੀ ਸਰਦਾਰ ਗੁਰਮੀਤ ਸਿੰਘ ਜੀ ਦਾ, ਸਤਿਕਾਰਯੋਗ ਮਾਮਾ ਜੀ ਦਾ, ਚੰਦ ਮਾਮਾ ਜੀ ਦਾ, ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ, ਔਰ ਰਾਣੇ ਵੀਰ, ਭੋਲੇ ਵੀਰ, ਸਾਰੇ ਤੁਸੀਂ ਆਲੇ ਦੁਆਲੇ ਵਾਲੇ ਉਹਨਾਂ ਦੇ ਨਾਲ ਪਿਆਰ ਰੱਖਣ ਵਾਲੇ ਸਾਰੇ ਇੱਥੇ ਇਕੱਤਰ ਹੋਏ ਜੀ। ਜੀ ਦੇਖੋ ਸਾਧ ਸੰਗਤ ਜੀ, ਅੱਜ ਬੜੀ ਮਨ ਨੂੰ ਤਸੱਲੀ ਹੋਈ ਆ। ਹਾਲਾਂਕਿ ਇਲੈਕਸ਼ਨ ਸਟਾਰਟ ਹੋਈ ਆ, ਨਾਨਕਿਆਂ ਦਾ ਪਿੰਡ ਮਿਲਿਆ ਤੇ ਜਿਹੜੇ ਮੇਰੇ ਨਾਨਕੇ ਆ ਜੀ, ਜਿਹੜਾ ਸਾਡਾ ਪਰਿਵਾਰ ਵਾ, ਜਦੋਂ ਦੀ ਇਲੈਕਸ਼ਨ ਸਟਾਰਟ ਹੋਈ ਆ, ਹਰੇਕ ਨਾਨਕਿਆਂ ਦੇ ਵਾਸੀ ਨੇ ਇਸ ਇਲੈਕਸ਼ਨ ਨੂੰ ਵਲਟੋਹਾ ਪਰਿਵਾਰ ਦੀ ਇਲੈਕਸ਼ਨ ਸਮਝ ਲਈ ਆ। ਸਾਡੇ ਇੱਥੋਂ ਦੇ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੇ। ਪਰ ਜਿਹੜਾ ਆਹ ਚੀਜ਼ ਤੁਸੀਂ ਜਿਹੜੀ ਬਖਸ਼ੀ ਹੈ, ਦੇਖੋ ਸਾਰੇ ਤੁਸੀਂ ਕੰਮਕਾਜ, ਸਾਡੀਆਂ ਮਾਈਆਂ ਭੈਣਾਂ, ਸਾਡੀਆਂ ਮਾਵਾਂ ਵੀ ਇੱਥੇ ਆਈਆਂ ਨੇ। ਤੁਸੀਂ ਕੰਮ ਆਪਣਾ ਘਰ ਦਾ ਕੰਮਕਾਜ ਸਾਂਭਣਾ ਹੁੰਦਾ, ਤੁਸੀਂ ਘਰ ਸਾਂਭਣੇ ਹੁੰਦੇ ਆ, ਅਸੀਂ ਤੇ ਆਪਣੇ ਆਪਣੇ ਕੰਮਾਂ ਨੂੰ ਚਲੀ ਜਾਈਦਾ ਵਾ। ਪਰ ਜੋ ਇੱਕ ਔਰਤ ਦਾ ਫਰਜ਼ ਵਾ, ਜੋ ਔਰਤ ਦੇ ਕੰਮਕਾਜ ਆ, ਘਰ ਦੀ ਜ਼ਿੰਮੇਵਾਰੀ ਆ, ਉਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਔਰ ਸਾਧ ਸੰਗਤ ਜੀ, ਤੁਸੀਂ ਸਾਰੀਆਂ ਭੈਣਾਂ ਮਾਤਾਵਾਂ ਇੱਥੇ ਇਕੱਤਰ ਹੋਈਆਂ ਜੀ, ਇਸ ਤੋਂ ਵੱਡਾ ਇਨਕਰੇਜਮੈਂਟ ਹੋਰ ਕੋਈ ਨਹੀਂ ਹੋ ਸਕਦਾ। ਤੇ ਇੱਕ ਪਰਿਵਾਰਕ ਮੈਂਬਰ ਦੇ ਨਾਤੇ ਇੱਕ ਸਿਰਫ ਤੁਹਾਡੇ ਨਾਲ ਇੱਕ ਡਿਸਕਸ਼ਨ ਕਰਨ ਦੇ ਲਈ, ਤੁਹਾਡੇ ਨਾਲ ਇੱਕ ਵਿਚਾਰ ਵਟਾਂਦਰਾ ਕਰਨ ਦੇ ਲਈ ਆਏ ਆ ਜੀ। ਅੱਜ ਦੇਖੋ ਸਮੁੱਚੇ ਪੰਜਾਬ ਦੀ ਜਿਹੜੀ ਨਿਗਾਹ ਵਾ ਜੀ, ਉਹ ਤੁਹਾਡੇ ਹਲਕੇ ਤੇ ਆ। ਅੱਜ ਹਰੇਕ ਦੇਸ਼ 'ਚ ਵਸਦੇ ਪੰਜਾਬੀ, ਵਿਦੇਸ਼ 'ਚ ਵਸਦੇ ਪੰਜਾਬੀ, ਹਰੇਕ ਪਾਰਟੀ, ਚਾਹੇ ਉਹ ਸਾਡੀ ਧਿਰ ਹੋਵੇ, ਚਾਹੇ ਉਹ ਆਪੋਜੀਸ਼ਨ ਵਾਲੀ ਧਿਰ ਹੋਵੇ, ਹਰੇਕ ਦਾ ਧਿਆਨ Taran Tarn ਜ਼ਿਮਨੀ ਚੋਣ ਤੇ ਆ। ਔਰ ਸਾਧ ਸੰਗਤ ਜੀ, ਉਸ ਦਾ ਮੁੱਖ ਕਾਰਨ ਇਹ ਹੈ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ, ਉਸ ਦੀ ਬੁਨਿਆਦ, ਉਸ ਦੀ ਜੇ ਨੀਂਹ ਰੱਖੂਗੀ, ਉਹ ਇਹ Taran Tarn ਜ਼ਿਮਨੀ ਚੋਣ ਰੱਖੇਗੀ। ਔਰ ਸਾਧ ਸੰਗਤ ਜੀ, ਅੱਜ ਜੋ ਹਲਕੇ ਤੋਂ ਪਿਆਰ ਮਿਲ ਰਿਹਾ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੂੰ, ਅੱਜ ਜਦੋਂ ਦੀ ਉਹਨਾਂ ਦੀ ਟਿਕਟ ਅਨਾਉਂਸ ਹੋਈ ਹੈ, ਰੋਜ਼ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਫਲਾ ਦਿਨ ਬ ਦਿਨ ਸਟਰੋਂਗ ਹੋਈ ਜਾ ਰਿਹਾ, ਦਿਨ ਬ ਦਿਨ ਉਹ ਚਿਹਰੇ ਅਕਾਲੀ ਦਲ ਦੇ ਨਾਲ ਜੁੜ ਰਹੇ ਨੇ ਜਿਨ੍ਹਾਂ ਬਾਰੇ ਅਸੀਂ ਨਹੀਂ ਸੀ ਕਦੀ ਸੋਚ ਸਕਦੇ। ਤੁਸੀਂ ਆਲੇ ਦੁਆਲੇ ਪਿੰਡਾਂ ਤੋਂ ਤੁਸੀਂ ਇੱਕ ਸਰਵੇ ਕਰਕੇ ਦੇਖੋ, ਤੁਸੀਂ ਆਲੇ ਦੁਆਲੇ ਕਿਸੇ ਤੋਂ ਪੁੱਛ ਕੇ ਦੇਖੋ, ਆਲੇ ਦੁਆਲੇ ਜਿੰਨੇ ਵੀ ਆ ਨਾਨਕੇ ਪਿੰਡ ਦੇ ਨਾਲ ਸੰਬੰਧਿਤ ਪਿੰਡ ਆ, ਮੈਂ ਆਪਣੇ ਪਿੰਡ ਦੀ ਇਕੱਲੀ ਗੱਲ ਨਹੀਂ ਕਰਦਾ, ਨਾਲ ਦੇ ਵੀ ਜਿਹੜੇ ਪਿੰਡ ਵਾ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵਧੀਆ ਜਿਹੜਾ ਆਧਾਰ ਬਣ ਗਿਆ ਵਾ। ਸੋ ਕਹਿਣ ਤੋਂ ਭਾਵ ਸਾਧ ਸੰਗਤ ਜੀ, ਹਾਲਾਂਕਿ ਅਜੇ।